NEWS PB04 ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਪਿੰਡ ਦੀਪ ਸਿੰਘ ਵਾਲਾ ਦੇ ਗੁਰੂ ਗੋਬਿੰਦ ਸਿੰਘ ਇੰਟਰਨੈਸ਼ਨਲ ਸਕੂਲ ਵਿਖੇ ਨਿਵੇਸ਼ ਸਮਾਰੋਹ ਪ੍ਰੋਗਰਾਮ ਕਰਵਾਇਆ ਗਿਆ। ਇਸ ਸਮਾਗਮ ਦੇ ਵਿੱਚ ਸਕੂਲ ਦੇ ਵਿਦਿਆਰਥੀ ਵਿਦਿਆਰਥੀਆਂ ਨੇ ਵੱਡੀ ਗਿਣਤੀ ਦੇ ਵਿੱਚ ਭਾਗ ਲਿਆ। ਤੁਸੀਂ ਵੀ ਦੇਖੋ ਪਿੰਡ ਦੀਪ ਸਿੰਘ ਵਾਲਾ ਤੋਂ ਪਵਨਦੀਪ ਪੰਮਾ ਦੀ ਰਿਪੋਰਟ।
Saluting our honorable special guest. Recognition the artist of team spirit. Look at how students of the school council captivate the spirit and our hearts. Now we can Sahibzada Ajit Singh see the spirit of togetherness on this field. When harmony indeed is a sight to behold as the team presents a rhythm of unity on the marching track. Let's applaud their efforts. And the vice captain is Raghuvir Singh. All are in well disciplined. It truly gives a sense of unity, discipline and determination. Jashandeep Kaur. All are well mannered and in proper discipline. This march past is not just competition, but a celebration of excellence. It is a platform.
ਮੈਨੂੰ ਬੜੀ ਹੀ ਖੁਸ਼ੀ ਆ, ਬਹੁਤ ਹੀ ਮਾਣ ਮਹਿਸੂਸ ਹੋ ਰਿਹਾ ਹੈ ਕਿ ਗੁਰੂ ਗੋਬਿੰਦ ਸਿੰਘ ਇੰਟਰਨੈਸ਼ਨਲ ਸਕੂਲ, ਜਿਹਦਾ ਨਾਮ ਹੀ ਆਪਣੇ ਗੁਰੂ ਗੋਬਿੰਦ ਸਿੰਘ ਜੀ ਤੇ ਆ, ਇੱਥੇ ਪੜ੍ਹ ਰਹੇ ਸਾਰੇ ਬੱਚੇ, ਸਾਰੀ ਫੈਕਲਟੀ, ਉਹਨਾਂ ਦੇ ਸਿਰ ਤੇ ਗੁਰੂ ਗੋਬਿੰਦ ਸਿੰਘ ਜੀ ਦਾ ਹੱਥ ਆ। ਤੁਸੀਂ ਹਰ ਮੈਦਾਨ 'ਚ ਫਤਿਹ ਕਰੋ, ਕਿਉਂਕਿ ਆਪਾਂ ਨੂੰ ਗਾਈਡ ਕਰਨ ਵਾਲੇ, ਆਪਾਂ ਨੂੰ ਚੰਗੀ ਰਾਹ ਦਿਖਾਉਣ ਵਾਲੇ ਗੁਰੂ ਗੋਬਿੰਦ ਸਿੰਘ ਜੀ ਦਾ ਨਾਮ ਇਸ ਸਥਾਨ ਨਾਲ ਜੁੜਿਆ ਹੋਇਆ ਹੈ। ਮੈਨੂੰ ਬਹੁਤ ਹੀ ਖੁਸ਼ੀ ਮਹਿਸੂਸ ਹੋ ਰਹੀ ਆ ਕਿ ਅੱਜ ਪ੍ਰਿੰਸੀਪਲ ਸਾਹਿਬ ਨੇ ਮੈਨੂੰ ਇਸ ਲਾਇਕ ਸਮਝਿਆ ਕਿ ਮੈਂ ਇੱਥੇ ਆ ਕੇ ਬੱਚਿਆਂ ਦੀ ਖੁਸ਼ੀ ਦੇ ਵਿੱਚ ਸ਼ਾਮਿਲ ਹੋ ਸਕਾਂ। ਮੈਂ ਇੰਨੀ ਸਮਝਦਾਰ ਤਾਂ ਨਹੀਂ, ਕਈ ਵਾਰੀ ਸ਼ਬਦ ਆਪਣੇ ਘੱਟ ਪੈ ਜਾਂਦੇ ਆ ਆਪਣੀ ਖੁਸ਼ੀ ਮਹਿਸੂਸ ਕਰਨ ਵਾਸਤੇ, ਪਰ ਮੈਨੂੰ ਲੱਗ ਰਿਹਾ ਹੈ ਕਿ ਮੇਰੀ ਅੱਖਾਂ ਦੀ ਚਮਕ ਤੇ ਚਿਹਰੇ ਦੀ ਮੁਸਕਾਨ ਮੇਰੀ ਖੁਸ਼ੀ ਬਿਆਨ ਕਰ ਰਹੀ ਹੋਵੇਗੀ। ਮੈਨੂੰ ਬਹੁਤ ਹੀ ਖੁਸ਼ੀ ਹੈ। ਸਭ ਤੋਂ ਜ਼ਿਆਦਾ ਖੁਸ਼ੀ ਮੈਨੂੰ ਇਸ ਗੱਲ ਦੀ ਹੈ ਕਿ ਮੇਰੇ ਪਿਤਾ ਜੀ ਡਾਕਟਰ ਸੰਤੋਖ ਸਿੰਘ ਸੰਧੂ ਨੇ, ਮੇਰੀ ਮਾਤਾ ਜੀ ਮਿਸਿਸ ਬਲਵੀਰ ਕੌਰ ਸੰਧੂ ਨੇ ਮੈਨੂੰ ਇਸ